ਪੁਸ਼ਰ ਬਣਾਇਆ, ਡਿਜ਼ਾਈਨਿੰਗ ਮੇਰੀ ਆਪਦੀ ਹੈ। ਇੱਕ ਰੁਸਤਮ ਜਹਾਜ਼ ਵੀ ਹੈਗਾ ਆਪਣਾ ਇੰਡੀਆ ਦੇ ਵਿੱਚ ਡਿਜ਼ਾਈਨ ਹੋਇਆ ਇੱਕ ਇਸੇ ਤਰ੍ਹਾਂ ਦਾ, ਰੁਸਤਮ ਦੇ ਵਰਗਾ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ, ਬਟ ਟੋਟਲ ਉਹਦੀ ਵਰਗੀ ਨਹੀਂ ਹੈਗੀ ਕਾਪੀ। ਇਹ ਟੋਟਲੀ ਆਪਣੀ ਜੋ ਰਿਮੋਟ ਦੀ ਪ੍ਰੈਕਟਿਸ ਦੇ ਨਾਲ, ਮੈਨੂਅਲ ਤੁਹਾਡੀ ਫਲਾਈਂਗ ਪ੍ਰੈਕਟਿਸ ਦੇ ਨਾਲ ਇਹ ਉੱਡਦਾ। ਔਰ ਇਹਦੇ ਉੱਡਣ ਵਾਸਤੇ ਘੱਟੋ ਘੱਟ ਇਹਨੂੰ 3 ਏਕੜ ਦਾ ਜਿਹੜਾ ਰਨਵੇ ਚਾਹੀਦਾ। 3 ਏਕੜ ਦੀ ਆਹ ਲੰਬਾਈ ਹੈ, 2 ਏਕੜ ਅੱਗੇ, 5 ਏਕੜ ਦੀ ਦੂਰੀ ਹੈ, 5 ਏਕੜ ਦੇ ਦਾਇਰੇ ਦੇ ਉੱਪਰ ਉੱਪਰ ਇਹ ਘੁੰਮਦਾ। ਔਰ ਜੇ ਤੁਸੀਂ ਚਾਹੋ ਵੀ ਮੈਂ ਕਿਸੇ ਸ਼ਹਿਰ ਦੇ ਕੋਲੇ ਜਾ ਕੇ ਇਹਨੂੰ ਉਡਾ ਲਾਂ, ਇਹ ਪੋਸੀਬਲ ਹੀ ਨਹੀਂ ਹੈਗਾ। ਬਸ ਇੱਕ ਵਾਰ ਡਿੱਗਿਆ ਤੇ ਖਤਮ, ਫਿਰ ਇਹ ਟੋਕਰੇ 'ਚ ਪਾ ਕੇ ਲਿਆਉਣਾ ਪੈਂਦਾ ਹੈ। ਮੇਰੇ ਜਿਹੜੇ 3 ਏਅਰਕ੍ਰਾਫਟ ਹੈਗੇ ਆ, ਲਾਰਜੈਸਟ ਹੈਂਡਮੇਡ ਏਅਰਕ੍ਰਾਫਟ, ਜਿਹੜੇ ਐਰੋਪਲੇਨ ਹੈ, ਐਰੋ ਮਾਡਲ ਹੈ, ਇਹਨਾਂ ਦੀ ਤਾਂ ਇੱਕ ਸਭ ਤੋਂ ਮਤਲਬ ਇੱਕ ਵੱਡੀ ਗੱਲ ਇਹ ਹੈ ਵੀ ਬਿਨਾਂ ਰਨਵੇ ਤੋਂ ਇਹ ਉੱਡਦਾ ਹੀ ਨਹੀਂ। ਚਾਹ ਕੇ ਵੀ ਕੋਈ ਬੰਦਾ ਇਹਦਾ ਮਿਸਯੂਜ਼ ਨਹੀਂ ਕਰ ਸਕਦਾ। ਵੇਖੋ ਜੀ, ਇਹਨੂੰ ਪੁਸ਼ਰ ਡਿਜ਼ਾਈਨ ਦੇ ਵਿੱਚ ਆਪਾਂ ਕਹਿੰਦੇ ਹਾਂ। ਐਕਚੁਅਲੀ ਪੁਸ਼ਰ ਡਿਜ਼ਾਈਨ ਦੇ ਵਿੱਚ ਨਾ ਦੁਨੀਆ ਦੇ ਵਿੱਚ ਕਈ ਤਰ੍ਹਾਂ ਦੇ ਜਹਾਜ਼ ਚੱਲ ਰਹੇ ਆ। ਅਸਲੀ ਦੇ ਜਹਾਜ਼ ਨੂੰ ਆਪਾਂ ਕਾਪੀ ਕਰਕੇ ਉਹਦਾ ਛੋਟਾ ਰੂਪ ਬਣਾ ਰਹੇ ਹਾਂ। ਇਹ ਸੁਖੋਈ ਜਿਹੜਾ ਫਾਈਟਰ ਹੈਗਾ ਜੀ ਜਹਾਜ਼, ਬੜਾ ਦੁਨੀਆ ਦੇ ਵਿੱਚ ਹਰਮਨ ਪਿਆਰਾ ਜਹਾਜ਼ ਆ। ਇਹ ਆਪਾਂ ਸੁਖੋਈ ਨੂੰ ਕਾਪੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਸਾਰੇ ਬੱਚੇ ਆ ਜਿਹੜੇ ਕਹਿੰਦੇ ਜੀ ਅਸੀਂ ਐਰੋਨੋਟੀਕਲ ਇੰਜੀਨੀਅਰਿੰਗ ਕਰਨੀ ਹੈ, ਅਸੀਂ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਿੰਗ ਕਰਨੀ ਆ, ਸਾਨੂੰ ਬੇਸਿਕ ਨਹੀਂ ਕਲੀਅਰ ਜਹਾਜ਼ ਕਿਵੇਂ ਉੱਡਦਾ, ਇਹਦੀ ਫਲਾਈਂਗ ਥਿਊਰੀ ਨਹੀਂ ਕਲੀਅਰ, ਤਾਂ ਉਹਨਾਂ ਨੂੰ ਮੈਂ ਸਮਾਂ ਦਿੰਦਾ ਜੀ। ਬੜਾ ਵਧੀਆ ਇਹਦੀ ਫਲਾਈਂਗ ਆ ਜੀ, ਜਿਹੜੀ ਇਹਦੀ ਦੂਰੀ ਹੈ ਉੱਡਣ ਦੀ, ਇਹਦੀ ਫਲਾਈਂਗ ਕੋਈ ਐ ਨਹੀਂ ਵੀ 1 ਕਿਲੋਮੀਟਰ ਜਾਂ 2 ਕਿਲੋਮੀਟਰ ਜਾਂਦਾ, ਇਹ ਪਾਰਕ ਫਲਾਇਰ ਹੈ। ਮੇਰੇ ਜਿਹੜੇ 3 ਏਅਰਕ੍ਰਾਫਟ ਹੈਗੇ ਆ, ਲਾਰਜੈਸਟ ਹੈਂਡਮੇਡ ਏਅਰਕ੍ਰਾਫਟ, ਇੱਕ ਉਹ 'ਚ ਫਾਈਟਰ ਕੈਟਾਗਰੀ ਦਾ ਤੇ ਦੋ 'ਚ ਕਾਰਗੋ ਕੈਟਾਗਰੀ ਦੇ, ਮੇਰੇ ਜਿਹੜੇ ਇੰਡੀਆ ਬੁੱਕ ਆਫ ਰਿਕਾਰਡ 'ਚ ਦਰਜ ਹੋ ਚੁੱਕੇ ਆ ਜੀ। ਮਤਲਬ ਉਹਨੂੰ ਰਿਕਾਰਡ ਬਣਾਏ largest handmade aircraft with thermocol. Total ਤਾਂ ਕਈ ਬਣ ਗਏ ਜੀ, ਮਤਲਬ ਜਿਹੜੇ ਰਿਕਾਰਡ ਵਾਲੇ ਤੁਸੀਂ ਪੁੱਛੀ ਗੱਲ, ਉਹ ਮੇਰੇ 3 ਨੇ ਜੀ। ਔਰ ਇੱਕ ਜਿਹੜਾ ਏਸ਼ੀਆ ਬੁੱਕ ਆਫ ਰਿਕਾਰਡ ਤੱਕ ਵੀ ਤੁਹਾਡੇ ਸਰੋਤਿਆਂ ਦੀ ਮਿਹਰਬਾਨੀ ਨਾਲ, ਤੁਹਾਡੇ ਸਰੋਤਿਆਂ ਦੀਆਂ ਸ਼ੁਭ ਇੱਛਾਵਾਂ ਦੇ ਨਾਲ ਆਪਾਂ ਏਸ਼ੀਆ ਬੁੱਕ ਆਫ ਰਿਕਾਰਡ ਤੱਕ ਵੀ ਆਪਾਂ ਪਹੁੰਚ ਗਏ। ਜਿਹੜਾ ਦੇਖੋ ਜੀ ਮੇਰਾ ਟਿਕਾਣਾ ਤਾਂ ਮੇਰਾ ਪਿੰਡ ਸਿਰਗੀਏ ਵਾਲਾ ਜੀ, ਪਿੰਡ ਥੋੜ੍ਹਾ ਜਿਹਾ ਦੂਰ ਰਹਿ ਜਾਂਦਾ ਹੈ, ਕੋਈ ਪੌਣਾ ਕਿਲੋਮੀਟਰ। ਐਕਚੁਅਲੀ ਇੱਥੇ ਕੰਪਲੈਕਸ ਬਣਿਆ ਹੋਇਆ, ਖੋਖਰ ਫਾਰਮ ਹਾਊਸ ਬਣੇ ਹੋਏ ਆ ਔਰ ਯਾਦਗਾਰ ਬਣੀ ਹੋਈ ਹੈ ਲੈਫਟੀਨੈਂਟ ਸਾਹਿਬ ਦੀ, ਸਾਡੇ ਚਾਚਾ ਜੀ ਜੋ 1971 ਦੀ ਜੰਗ ਸ਼ਹੀਦ ਹੋ ਗਏ ਸੀ, ਉਹਨਾਂ ਦੀ ਯਾਦਗਾਰ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਬਸ ਉਹੀ ਉੱਥੇ ਆ ਕੇ ਮੈਨੂੰ ਕਾਲ ਕਰ ਲੈਣ। ਔਰ ਇਹਦੇ ਨਾਲ ਇੱਕ ਮੈਂ ਹੋਰ ਚੀਜ਼ ਐਡ ਕਰਨੀ ਚਾਹਾਂਗਾ ਵੀ ਜਿਹੜਾ ਮੇਨ ਇਹ ਪ੍ਰੋਜੈਕਟ ਹੈ, ਜੇ ਕਿਸੇ ਨੇ ਇਹ ਚੀਜ਼ ਮੇਥੋਂ ਲੈਣੀ ਹੈ ਜਾਂ ਸਿੱਖਣੀ ਆ, ਉਹਦੀ ਆਇਡੈਂਟੀਟੀ ਅਸੀਂ ਲਵਾਂਗੇ ਜੀ, ਉਹਦੀ ਫੈਮਿਲੀ ਬੈਕਗਰਾਉਂਡ ਦੇਖਾਂਗੇ ਵੀ ਉਹਦੇ 'ਚ ਵਾਕਈ ਉਹ ਬੰਦਾ ਸਹੀ ਹੈ, ਕਿਉਂਕਿ ਇਹ ਚੀਜ਼ ਦੇ ਵਿੱਚ ਮਿਸਯੂਜ਼ ਹੋਣ ਦਾ ਬੜਾ ਡਰ ਹੁੰਦਾ ਹੈ। ਔਰ ਅਸੀਂ ਵੀ ਅੱਗੇ ਜਾ ਕੇ ਸਾਨੂੰ ਵੀ ਕਈ ਵਾਰ DGCA ਪੁੱਛ ਸਕਦੀ ਹੈ ਵੀ ਤੁਸੀਂ ਬਈ ਐਰੋ ਮਾਡਲਿੰਗ ਕਿਹਨੂੰ ਸਿਖਾ ਰਹੇ ਆ, ਤਾਂ ਉਹ ਸਟੂਡੈਂਟ ਹੈ, ਕਿਹੜੀ ਯੂਨੀਵਰਸਿਟੀ ਦਾ, ਉਹਦਾ ਕੀ ਮੋਟਿਵ ਹੈ। ਔਰ ਉਹਨਾਂ ਨੂੰ ਫਿਰ ਅਸੀਂ ਬਹੁਤ ਛੋਟੇ ਜਹਾਜ਼ ਜਿਹੜੇ weight ਚੱਕਦੇ ਹੀ ਨਹੀਂ, ਜਿਨ੍ਹਾਂ ਦੀ weight ਚੱਕਣ ਦੀ ਕਪੈਸਿਟੀ ਕਹਿ ਲਓ ਵੀ ਕੁਝ ਕੁ ਗ੍ਰਾਮ ਹੀ ਹੈ, ਬਸ ਉੱਦਾਂ ਦੇ ਉਹਨਾਂ ਨੂੰ ਡਿਜ਼ਾਈਨਿੰਗ ਦਿੱਤੀ ਜਾਂਦੀ ਹੈ, ਕਿਉਂਕਿ ਐਡਾ ਵੱਡਾ ਜਹਾਜ਼ ਆਪਾਂ ਕਿਸੇ ਨੂੰ ਨਹੀਂ ਬਣਾ ਕੇ ਦੇਵਾਂਗੇ ਜਿਹੜਾ ਕੋਈ ਕਿਲੋ 2 ਕਿਲੋ ਭਾਰ ਚੱਕ ਲੇ ਜਾਂ ਉਹਦਾ ਜਾ ਕੇ ਉਹ ਮਿਸਯੂਜ਼ ਕਰੇ। ਔਰ ਜਿਹੜੇ ਐਰੋਪਲੇਨ ਹੈ, ਐਰੋ ਮਾਡਲ ਹੈ, ਇਹਨਾਂ ਦੀ ਤਾਂ ਇੱਕ ਸਭ ਤੋਂ ਮਤਲਬ ਇੱਕ ਵੱਡੀ ਗੱਲ ਇਹ ਹੈ ਵੀ ਬਿਨਾਂ ਰਨਵੇ ਤੋਂ ਇਹ ਉੱਡਦੇ ਹੀ ਨਹੀਂ। ਚਾਹ ਕੇ ਵੀ ਕੋਈ ਬੰਦਾ ਇਹਦਾ ਮਿਸਯੂਜ਼ ਨਹੀਂ ਕਰ ਸਕਦਾ, ਕਿਉਂਕਿ ਰਨਵੇ ਤੇ ਪਹਿਲਾਂ ਦੌੜੂਗਾ, ਫਿਰ ਉਸੇ ਰਨਵੇ ਤੇ ਉਤਰੂਗਾ। ਔਰ ਜੇ ਤੁਸੀਂ ਚਾਹੋ ਵੀ ਮੈਂ ਕਿਸੇ ਸ਼ਹਿਰ ਦੇ ਕੋਲੇ ਜਾ ਕੇ ਇਹਨੂੰ ਉਡਾ ਲਾਂ, ਇਹ ਪੋਸੀਬਲ ਹੀ ਨਹੀਂ ਹੈਗਾ, ਕਿਉਂਕਿ ਹਵਾਈ ਪੱਟੀ ਤੋਂ ਬਿਨਾਂ ਇਹਨੇ ਉੱਡਣਾ ਨਹੀਂਗਾ। ਔਰ ਡਰੋਨ ਹੈਗਾ, ਡਰੋਨ ਅਸੀਂ ਕਿਸੇ ਨੂੰ ਬਣਾ ਕੇ ਹੀ ਨਹੀਂ ਦਿੰਦੇ। ਡਰੋਨ ਵਾਸਤੇ ਟੋਟਲੀ ਨਾ ਹੈ ਜੀ, ਕਿਉਂਕਿ ਡਰੋਨ ਦੇ ਨਾਲ ਜਿਹੜੇ ਲੋਕ ਹੈਗੇ ਆ ਉਹ ਪੁੱਠੇ ਪੰਗੇ ਵੀ ਲੈਂਦੇ ਆ, ਉਹਦੇ ਥੱਲੇ ਕੈਮਰੇ ਲਾ ਲੈਂਦੇ ਆ। ਫਿਰ ਆਪਾਂ ਕੈਮਰਾ ਲਾ ਕੇ ਜੇ ਪਿੰਡ ਉੱਪਰ ਦੀ ਘੁਮਾਤਾ ਜਾਂ ਸ਼ਹਿਰ ਉੱਪਰ ਦੀ ਘੁਮਾਤਾ, ਆਪਾਂ ਕਿਸੇ ਦੀ ਪ੍ਰਾਈਵੇਸੀ ਦੇਖ ਸਕਦੇ ਹਾਂ, ਤਾਂ ਉਹ ਆਪਣੇ ਵਾਸਤੇ ਟੋਟਲੀ ਇਲੀਗਲ ਹੈ। ਸੋ ਐਰੋ ਮਾਡਲ ਜੇ ਕਿਸੇ ਨੇ ਲੈਣਾ ਹੈ ਕਿਉਂਕਿ ਮੇਰੇ ਕੋਲ ਅਕਸਰ ਹੀ ਬੱਚੇ ਆਉਂਦੇ ਆ, ਪੇਰੈਂਟਸ ਲੈ ਕੇ ਆਉਂਦੇ ਬੱਚਿਆਂ ਨੂੰ। ਬਹੁਤ ਸਾਰੇ ਬੱਚੇ ਆ ਜਿਹੜੇ ਕਹਿੰਦੇ ਜੀ ਅਸੀਂ ਐਰੋਨੋਟੀਕਲ ਇੰਜੀਨੀਅਰਿੰਗ ਕਰਨੀ ਹੈ, ਅਸੀਂ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਿੰਗ ਕਰਨੀ ਆ, ਸਾਨੂੰ ਬੇਸਿਕ ਨਹੀਂ ਕਲੀਅਰ ਜਹਾਜ਼ ਕਿਵੇਂ ਉੱਡਦਾ, ਇਹਦੀ ਫਲਾਈਂਗ ਥਿਊਰੀ ਨਹੀਂ ਕਲੀਅਰ, ਤਾਂ ਉਹਨਾਂ ਨੂੰ ਮੈਂ ਸਮਾਂ ਦਿੰਦਾ ਜੀ। ਨਾਲ ਉਹ ਜਿਹੜੇ ਬੱਚੇ ਆਪਦੇ ਪੇਰੈਂਟਸ ਨੂੰ ਨਾਲ ਲੈ ਕੇ ਆਉਣ, ਇਕੱਲੇ ਨਾ ਆਉਣ, ਔਰ ਨਾਲ ਆਪਦਾ ID proof, ਆਪਦੀ ਕਾਲਜ ਦਾ ID card, ਆਪਦੀ ਯੂਨੀਵਰਸਿਟੀ ਦਾ ID card ਨਾਲ ਲੈ ਕੇ ਆਉਣ, ਤਦ ਹੀ ਮੈਂ ਉਹਨਾਂ ਨੂੰ ਐਂਟਰਟੇਨ ਕਰੂੰਗਾ, ਅਦਰਵਾਈਜ਼ ਨਹੀਂ। ਦੇਖੋ ਜੀ, ਇਹ ਤੁਹਾਨੂੰ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ, ਹੁਣ ਮੈਂ ਸਕੇਲਿੰਗ ਕਰਕੇ ਜਹਾਜ਼ ਬਣਾ ਰਿਹਾ। ਸਕੇਲਿੰਗ ਭਾਵ ਅਸਲੀ ਦੇ ਜਹਾਜ਼ ਨੂੰ ਆਪਾਂ ਕਾਪੀ ਕਰਕੇ ਉਹਦਾ ਛੋਟਾ ਰੂਪ ਬਣਾ ਰਹੇ ਹਾਂ। ਇਹ ਸੁਖੋਈ ਜਿਹੜਾ ਫਾਈਟਰ ਹੈਗਾ ਜੀ ਜਹਾਜ਼, ਬੜਾ ਦੁਨੀਆ ਦੇ ਵਿੱਚ ਹਰਮਨ ਪਿਆਰਾ ਜਹਾਜ਼ ਆ। ਇਹ ਆਪਾਂ ਸੁਖੋਈ ਨੂੰ ਕਾਪੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਕੋਸ਼ਿਸ਼ ਕਿਉਂ ਕਹਿੰਦਾ? ਕਿਉਂਕਿ ਹਲੇ ਵੀ ਆਪਾਂ ਉਹਦੇ ਬਰਾਬਰ ਨਹੀਂ ਪਹੁੰਚੇ। ਮੈਂ ਇਹ ਨਹੀਂ ਕਹੂੰਗਾ ਵੀ ਮੈਂ ਉਹਦੀ ਐਗਜ਼ੈਕਟ ਕਾਪੀ ਬਣਾਤੀ, ਆਪਾਂ ਇਹਦੀ ਕੋਸ਼ਿਸ਼ ਕੀਤੀ ਹੈ ਸੁਖੋਈ ਨੂੰ ਕਾਪੀ ਕਰਕੇ ਉਹਦਾ ਇੱਕ ਮਿਨੀਏਚਰ ਵਰਕਿੰਗ ਦੇ ਵਿੱਚ ਬਣਾਉਣ ਦੀ। ਔਰ ਬੜਾ ਵਧੀਆ ਇਹਦੀ ਫਲਾਈਂਗ ਆ ਜੀ, ਜਿਹੜੀ ਇਹਦੀ ਦੂਰੀ ਹੈ ਉੱਡਣ ਦੀ। ਇਹਦੀ ਫਲਾਈਂਗ ਕੋਈ ਐ ਨਹੀਂ ਵੀ 1 ਕਿਲੋਮੀਟਰ ਜਾਂ 2 ਕਿਲੋਮੀਟਰ ਜਾਂਦਾ, ਇਹ ਪਾਰਕ ਫਲਾਇਰ ਹੈ। ਮੈਕਸੀਮਮ ਜਿਵੇਂ ਇੱਥੋਂ 3-4 ਏਕੜ ਤੱਕ, ਜਿਵੇਂ ਉਹ ਸਾਹਮਣੇ ਟਿਊਬਵੈੱਲ ਦਿਖਾਈ ਦੇ ਰਿਹਾ, 3 ਏਕੜ ਦੀ ਆਹ ਲੰਬਾਈ ਆ, 2 ਏਕੜ ਅੱਗੇ, 5 ਏਕੜ ਦੀ ਦੂਰੀ ਹੈ। 5 ਏਕੜ ਦੇ ਦਾਇਰੇ ਦੇ ਉੱਪਰ ਉੱਪਰ ਇਹ ਘੁੰਮਦਾ। ਔਰ ਦੂਜੇ ਦੂਰ ਲੈ ਕੇ ਜਾਵਾਂਗੇ, ਜਿਹਦੀ ਆਪਾਂ ਓਰੀਐਂਟੇਸ਼ਨ ਭੁੱਲ ਗਏ ਤਾਂ ਫਿਰ ਇੱਕ ਵਾਰ ਸੱਜਾ ਖੱਬਾ ਇਹਦਾ ਭੁੱਲ ਗਏ, ਫਿਰ ਇਹ ਕ੍ਰੈਸ਼ ਹੋ ਜਾਊਗਾ, ਔਰ ਜਿੱਥੇ ਡਿੱਗ ਗਿਆ ਇਹ ਟੁੱਟ ਜਾਊਗਾ। ਬਸ ਇੱਕ ਵਾਰ ਡਿੱਗਿਆ ਤੇ ਖਤਮ, ਫਿਰ ਇਹ ਟੋਕਰੇ 'ਚ ਪਾ ਕੇ ਲਿਆਉਣਾ ਪੈਂਦਾ ਹੈ। ਵੇਖੋ ਜੀ, ਇਹਨੂੰ ਪੁਸ਼ਰ ਡਿਜ਼ਾਈਨ ਦੇ ਵਿੱਚ ਆਪਾਂ ਕਹਿੰਦੇ ਹਾਂ। ਐਕਚੁਅਲੀ ਪੁਸ਼ਰ ਡਿਜ਼ਾਈਨ ਦੇ ਵਿੱਚ ਨਾ ਦੁਨੀਆ ਦੇ ਵਿੱਚ ਕਈ ਤਰ੍ਹਾਂ ਦੇ ਜਹਾਜ਼ ਚੱਲ ਰਹੇ ਆ, ਰਿਮੋਟ ਵਾਲਿਆਂ ਦੇ ਵਿੱਚ ਵੀ ਚੱਲ ਰਹੇ ਆ, ਐਕਚੁਅਲ ਦੇ ਵਿੱਚ ਵੀ ਚੱਲ ਰਹੇ ਆ, ਕੁਝ ਕੁ ਇਜ਼ਰਾਈਲੀ ਜਹਾਜ਼ ਚੱਲ ਰਹੇ ਆ, ਉਹ ਜਿਹੜੇ ਦੂਰ ਤਾਈਂ ਜਾਂਦੇ ਆ, ਲੰਬੀ ਦੂਰੀ ਟਰੈਵਲ ਕਰਦੇ ਆ। ਤਾਂ ਉਹ ਇਹ ਕੋਸ਼ਿਸ਼ ਕੀਤੀ ਹੈ ਮੈਂ ਵੀ ਉਸ ਤਰ੍ਹਾਂ ਦੇ ਪੁਸ਼ਰ ਡਿਜ਼ਾਈਨ ਨੂੰ ਮੈਂ ਕਾਪੀ ਕਰਕੇ ਬਣਾਇਆ ਔਰ ਇਲੈਕਟ੍ਰਿਕ ਦੇ ਵਿੱਚ ਹੈ। ਇਹ ਮੇਰੀ ਡਿਜ਼ਾਈਨਿੰਗ ਤਕਰੀਬਨ ਜ਼ਿਆਦਾ ਆਪਦੀ ਹੈ, ਇੱਕ ਆਪਾਂ ਆਈਡੀਆ ਲਿਆ ਪੁਸ਼ਰ ਦਾ ਤੇ ਪੁਸ਼ਰ ਬਣਾਇਆ, ਡਿਜ਼ਾਈਨਿੰਗ ਮੇਰੀ ਆਪਦੀ ਹੈ। ਇੱਕ ਰੁਸਤਮ ਜਹਾਜ਼ ਵੀ ਹੈਗਾ ਆਪਣਾ ਇੰਡੀਆ ਦੇ ਵਿੱਚ ਡਿਜ਼ਾਈਨ ਹੋਇਆ ਇੱਕ ਇਸੇ ਤਰ੍ਹਾਂ ਦਾ, ਰੁਸਤਮ ਦੇ ਵਰਗਾ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ, ਬਟ ਟੋਟਲ ਉਹਦੀ ਵਰਗੀ ਨਹੀਂ ਹੈਗੀ ਕਾਪੀ। ਔਰ ਇਹ ਵੀ ਨਾਰਮਲ ਫਲਾਈਂਗ ਆ, ਬਸ ਇਹ ਟੇਕ ਆਫ ਲੈਂਡਿੰਗ, ਸੱਜੇ ਖੱਬੇ ਮੋੜੋ ਇਹਨੂੰ, ਔਰ ਇਹ 'ਚ ਕੋਈ ਆਟੋਮੈਟਿਕ ਸਿਸਟਮ ਨਹੀਂ ਹੈਗਾ। ਇਹ ਟੋਟਲੀ ਆਪਣੀ ਜੋ ਰਿਮੋਟ ਦੀ ਪ੍ਰੈਕਟਿਸ ਦੇ ਨਾਲ, ਮੈਨੂਅਲ ਤੁਹਾਡੀ ਫਲਾਈਂਗ ਪ੍ਰੈਕਟਿਸ ਦੇ ਨਾਲ ਇਹ ਉੱਡਦਾ। ਔਰ ਇਹਦੇ ਉੱਡਣ ਵਾਸਤੇ ਘੱਟੋ ਘੱਟ ਇਹਨੂੰ 3 ਏਕੜ ਦਾ ਜਿਹੜਾ ਰਨਵੇ ਚਾਹੀਦਾ, ਔਰ ਇਹਦੇ ਉਤਰਨ ਵਾਸਤੇ ਐਡਾ ਹੀ ਰਨਵੇ ਫਿਰ ਉਤਰਨ ਵਾਸਤੇ ਚਾਹੀਦਾ। ਔਰ ਇਹਨੂੰ ਆਪਾਂ ਕਿਸੇ ਸ਼ਹਿਰ ਦੇ ਵਿੱਚ ਜਾਂ ਕੋਈ ਕੰਜਸਟਡ ਏਰੀਆ ਦੇ ਵਿੱਚ ਨਾ ਹੀ ਇਹਨੂੰ ਆਪਾਂ ਟੇਕ ਆਫ ਕਰ ਸਕਦੇ ਹਾਂ, ਨਾ ਹੀ ਉੱਥੇ ਆਪਾਂ ਨੂੰ ਉਤਾਰ ਸਕਦੇ ਹਾਂ।